ਮਾਧਵ ਵਿਦਿਆ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਿੰਸੀਪਲ ਰੀਨਾ ਠਾਕੁਰ ਦੀ ਪ੍ਰਧਾਨਗੀ ਹੇਠ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਰੰਗਾਰੰਗ ਪ੍ਰੋਗਰਾਮ ਤੋਂ ਇਲਾਵਾ ਰਾਸ਼ਟਰੀ ਪੱਧਰ ਤੇ ਮੈਡਲ ਲਿਆਉਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਜੂਡੋ, ਕਰਾਟੇ ਅਤੇ ਵਾਲੀਬਾਲ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਚਾਹਤ ਠਾਕੁਰ, ਲੌਰੀਸਾ, ਰਿਦਾਨ ਅਤੇ ਵੰਸ਼ ਵੱਲੋਂ ਖੇਡਾਂ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਗਿਆ ਅਤੇ ਨਾਲ ਹੀ ਸੁਰੇਖਾ ਗੌਤਮ, ਨੈਸ਼ਨਲ ਰੈਫਰੀ ਅਤੇ ਕੋਚ ਜਾਨਵੀ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਨੈਸ਼ਨਲ ਲੈਵਲ ਤੇ ਬੱਚੇ ਵਰਿੰਦਾਵਨ ਗਏ ਸੀ ਜੂਡੋ, ਕੁਰਾਸ਼ ਤੇ ਵਾਲੀਬਾਲ 'ਚ, ਤੇ ਬੱਚਿਆਂ ਨੇ ਮੈਡਲ ਹਾਸਲ ਕੀਤੇ ਹੈ। ਸਾਡੇ ਇਹਦੇ ਵਿੱਚ ਇੱਕ ਗੋਲਡ, ਪੰਜ ਸਿਲਵਰ ਤੇ ਚਾਰ ਬ੍ਰੌਂਜ਼, ਤੇ ਵਾਲੀਬਾਲ ਦੀਆਂ ਟੀਮਾਂ ਨੇ ਵੀ ਬ੍ਰੌਂਜ਼ ਮੈਡਲ ਨੈਸ਼ਨਲ 'ਚ ਜਿੱਤਿਆ, ਤੇ ਉਹਨਾਂ ਦਾ ਇਨਾਮ ਵੰਡ ਸਮਾਰੋਹ ਸੀ ਅੱਜ ਵਾਰਸ਼ਿਕ ਉਤਸਵ ਤੇ ਉਹਨਾਂ ਨੂੰ ਇਨਾਮ ਮਿਲੇ ਹੈ। ਤੇ ਬੱਚੇ ਤੇ ਸਾਈਡ ਬਾਏ ਸਾਈਡ ਉਹਨਾਂ ਦੇ ਪੇਰੈਂਟਸ ਬੜਾ ਕੋਆਪਰੇਟ ਕਰਦੇ ਆ ਸਾਡੇ ਨਾਲ।
ਮਾਧਵ ਵਿੱਦਿਆ ਸਕੂਲ ਬਹੁਤ ਹੀ ਵਧੀਆ ਸਕੂਲ ਹੈ। ਮੈਂ ਸਾਰੇ ਸਨਾਤਨੀ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਬੱਚੇ ਜ਼ਰੂਰ ਇਸ ਸਕੂਲ ਦੇ ਵਿੱਚ ਪਾਓ, ਜੋ ਕਿ ਸਾਡੀ ਭਾਣਜੀ ਜਾਨਵੀ ਸ਼ਰਮਾ ਇਸ ਸਕੂਲ ਦੇ ਵਿੱਚ ਪੜ੍ਹ ਰਹੀ ਹੈ। ਪੜ੍ਹਾਈ ਦੇ ਨਾਲ ਨਾਲ ਹੋਰ ਵੀ ਐਕਟੀਵਿਟੀ ਦੇ ਵਿੱਚ ਸਕੂਲ ਇਹ ਬਹੁਤ ਵਧੀਆ ਹੈ। ਬੱਚਿਆਂ ਨੂੰ ਬਹੁਤ ਹੀ ਵਧੀਆ ਸਿੱਖਿਆ ਦੇ ਰਹੇ ਨੇ ਔਰ ਇੱਥੋਂ ਦੇ ਜਿਹੜੇ ਪ੍ਰਿੰਸੀਪਲ ਮੈਮ ਔਰ ਖਾਸ ਤੌਰ ਤੇ ਸਾਡੇ ਜਿਹੜੇ ਕੋਚ ਸਾਹਿਬਾਨ ਨੇ, ਬਹੁਤ ਵਧੀਆ ਨੇ।